ਇਸ ਵੀਡੀਓ ਵਿੱਚ ਵਿਖਾਈ ਦੇ ਰਹੇ ਬਦਕਿਸਮਤ ਇਨਸਾਨ ਪੱਛਮੀ ਅਫਰੀਕਾ ਦਾ ਰਹਿਣ ਵਾਲਾ ਜੋ ਇੰਡੀਆ ਇਲਾਜ ਕਰਵਾਉਣ ਲਈ ਆ ਗਿਆ ਇੱਕ ਹਸਪਤਾਲ ਵਿੱਚ ਆਪਣਾ 25 ਲੱਖ ਰੁਪਏ ਲਟਵਾ ਬੈਠਾ ਅਗਸਤ ਮਹੀਨੇ ਵਿੱਚ ਇਸ ਦੀ ਲਤ ਟੁੱਟ ਗਈ ਸੀ ਜਿਸ ਤੋਂ ਬਾਅਦ ਇਸ ਦਾ ਵੈਸਟ ਅਫਰੀਕਾ ਇਸ ਦੇ ਦੇਸ਼ ਵਿੱਚ ਇਲਾਜ ਸ਼ੁਰੂ ਹੋਇਆ ਆਪਣੇ ਆਪ ਨੂੰ ਠੀਕ ਨਾ ਹੁੰਦਾ ਵੇਖ ਕੇ ਇਸ ਬੰਦੇ ਨੇ ਗੂਗਲ ਤੇ ਇੰਟਰਨੈਟ ਤੇ ਇੰਡੀਆ ਵਿਛਲੇ ਹਸਪਤਾਲ ਲੱਭਣੇ ਸ਼ੁਰੂ ਕਰ ਦਿੱਤੇ ਇਸ ਦੌਰਾਨ ਇਸ ਨੇ ਬੰਬੇ ਦਾ ਇੱਕ ਹਸਪਤਾਲ ਲੱਭਿਆ ਉੱਥੇ ਇਸ ਦੀ ਗੱਲਬਾਤ ਹੋਈ ਇਹ ਤਿੰਨ ਧੀਆਂ ਦੇ ਪਿਤਾ ਦੀ ਮਾੜੀ ਕਿਸਮਤ ਦਾ ਇੱਥੋਂ ਹੀ ਸਿਲਸਿਲਾ ਸ਼ੁਰੂ ਹੋਇਆ ਹਸਪਤਾਲ ਵਾਲਿਆਂ ਨੇ ਲੱਤ ਤੇ ਪੱਟੀ ਕਰਨ ਦਾ ਰੋਜ਼ਾਨਾ 7000 ਰੁਪਏ ਅਤੇ ਘਟੀਆ ਦਰਜੇ ਦੇ ਕਮਰੇ ਦਾ ਕਿਰਾਇਆ 3600 ਰੁਪਏ ਲੈਣਾ ਸ਼ੁਰੂ ਕਰ ਦਿੱਤਾ ਇਸ ਦੌਰਾਨ ਇਸ ਬੰਦੇ ਨੇ 25000 ਰੁਪਏ ਜਿਵੇਂ ਕਿਵੇਂ ਲੁਕੋ ਕੇ ਰੱਖਿਆ ਇਸ ਬੰਦੇ ਨੇ ਭਾਰਤ ਬੈਠ ਕੇ 25 ਲੱਖ ਦਾ ਕਿਵੇਂ ਪ੍ਰਬੰਧ ਕੀਤਾ ਤੇ ਇਹ ਬੰਦਾ ਅਖੀਰ ਸੁਪਨਿਆਂ ਦੇ ਘਰ ਹਸਨਪੁਰ ਰੱਬ ਦੇ ਬੰਦੇ ਕੋਲ ਕਿਵੇਂ ਪਹੁੰਚ ਗਿਆ ਆਓ ਵੇਖਦੇ ਹਾਂ ਬਹੁਤ ਹੀ ਵੱਡੀ ਠੱਗੀ ਦਾ ਸ਼ਿਕਾਰ ਹੋਏ ਮਾਪੇ ਦੇ ਜਵਾਨ ਪੁੱਤ ਇੱਕ ਪਤਨੀ ਦੇ ਪਤੀ ਤੇ ਤਿੰਨ ਧੀਆ ਦੇ ਬਾਪ ਦੀ ਦਰਦ ਭਰੀ ਕਹਾਣੀ ਓਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਇਹ ਸਾਊਥ ਅਫਰੀਕਾ ਦਾ ਰਹਿਣ ਵਾਲਾ ਵੀਰ ਆ ਬੈਸਟ ਅਫਰੀਕਾ ਦਾ ਸੌਰੀ ਬੈਸਟ ਅਫਰੀਕਾ ਦਾ ਰਹਿਣ ਵਾਲਾ ਇਹ ਵੀਰ ਆ ਇਹਦਾ ਨਾਮ ਹੈਗਾ ਅੰਚੂ ਮਾਨਕ ਕਾਨੂ ਇਹ ਬੈਸਟ ਅਫਰੀਕਾ ਤੋਂ ਇੰਡੀਆ ਬੰਬਈ ਆਇਆ ਆਪਣੇ ਇਲਾਜ ਵਾਸਤੇ 13 ਅਗਸਤ ਨੂੰ ਇਹ ਐਕਸੀਡੈਂਟ ਹੁੰਦਾ ਇਹਦੀ ਲੱਤ ਤਿੰਨ ਥਾਵਾਂ ਤੋਂ ਫੈਕਚਰ ਹੋ ਜਾਂਦੀ ਟੁੱਟ ਜਾਂਦੀ ਹੈ ਤਾਂ ਇਹ ਉੱਥੇ ਇਲਾਜ ਕਰਾਉਂਦਾ ਫਰੀ ਟਾਊਨ ਹਸਪੀਟਲ ਦੇ ਵਿੱਚ ਬੈਸਟ ਅਫਰੀਕਾ ਦੇ ਵਿੱਚ ਟ੍ਰੀਟਮੈਂਟ ਕਰਾਉਂਦਾ ਉੱਥੇ ਦਾ ਟ੍ਰੀਟਮੈਂਟ ਹੁੰਦਾ ਨਹੀਂ ਤਾਂ ਇਹ ਇੰਡੀਆ Google ਦੇ ਰਾਹੀਂ ਸਰਚ ਕਰਦਾ ਹਸਪੀਟਲ ਤਾਂ Google ਦੇ ਰਾਹੀਂ ਸਰਚ ਕਰਕੇ ਹਸਪੀਟਲ ਦੇ ਸਟਾਫ ਨਾਲ ਗੱਲ ਕਰਦਾ ਹਸਪੀਟਲ ਦੇ ਸਟਾਫ ਨਾਲ ਦੀ ਗੱਲ ਹੁੰਦੀ ਆ ਵਾਕ ਹਾਟਡ ਹਸਪੀਟਲ ਬੰਬਈ ਤਾਂ ਇਹ ਇੰਡੀਆ ਪਹੁੰਚ ਜਾਂਦਾ ਵਾਕ ਹਾਟਡ ਹਸਪੀਟਲ ਦੇ ਵਿੱਚ ਪਹੁੰਚ ਜਾਂਦਾ ਤਾਂ ਇਹਦਾ ਟ੍ਰੀਟਮੈਂਟ ਸ਼ੁਰੂ ਹੁੰਦਾ ਕਰੀਬ 2 ਹਫ਼ਤੇ ਹੋਏ ਨੂੰ ਹਸਪੀਟਲ ਦੇ ਵਿੱਚ ਦਾਖਲ ਰੱਖਦੇ ਆ ਇਹਦਾ ਇੱਕ ਭਰਾ ਵਾ ਜੁਕੇ ਦੇ ਵਿੱਚ ਰਹਿੰਦਾ ਇੰਗਲੈਂਡ ਦੇ ਵਿੱਚ ਰਹਿੰਦਾ ਉਹ ਭਰਾ ਤੋਂ ਇਹ ਮਦਦ ਮੰਗਾਉਂਦਾ 25 ਲੱਖ ਰੁਪਈਆ ਇਹਦਾ ਭਰਾ ਇਹਨੂੰ ਮਨੀ ਦਿੰਦਾ ਭੇਜ ਦਿੰਦਾ ਤਾਂ 25 ਲੱਖ ਰੁਪਏ ਦੇ ਵਿੱਚੋਂ ਹਸਪੀਟਲ ਵਾਲਿਆਂ ਨੇ ਕਿੰਨੇ ਬਿੱਲ ਬਣਾਤੇ ਅੱਜ ਇਹਦੇ ਕੋਲੇ ਸਿਰਫ 25000 ਰੁਪਏ ਬਚਿਆ ਜਦੋਂ ਇਹਨੂੰ ਪੰਜਾਬ ਬੰਬੇ ਤੋਂ ਜਾ ਕੇ ਭੈਣ ਹੁਣੀ ਲੈ ਕੇ ਆਏ ਨੇ ਸੰਗੀਤਾ ਭੈਣ ਤੇ ਉਹਦੇ ਹਸਬੰਦ ਦਵਿੰਦਰ ਸਿੰਘ ਤੇ ਨਾਲ ਸਾਡੀ ਭੈਣ ਆ ਨਵਕਿਰਨ कौर ਸਾਡੀ ਟੀਮ ਦੀ ਮੈਂਬਰ ਆ ਉਹਦੇ ਐਫਰਟ ਦੇ ਸਦਕਾ ਇਹ ਅੱਜ ਅਪਰਾਲਾ ਹੋ ਸਕਿਆ ਜਿਹੜਾ ਇਹ ਅੰਸ਼ੂਮਨ ਕਾਨੂੰ ਅੱਜ ਸੁਪਨਿਆਂ ਦੇ ਘਰ ਵਿੱਚ ਬੈਠਾ ਨਜ਼ਰ ਆ ਰਿਹਾ ਤੁਹਾਨੂੰ ਵੀਰ ਨੂੰ ਲੈ ਕੇ ਆਉਣ ਵਾਲੀ ਜਿਹੜੀ ਸੰਗੀਤਾ ਭੈਣ ਆ ਤੇ ਦਵਿੰਦਰ ਸਿੰਘ ਨੇ ਉਹਨਾਂ ਦਾ ਬੇਟਾ ਅੰਸ਼ੂਮਨ ਦਾ ਬ੍ਰਦਰ ਆ ਜਿਹੜੇ ਯੂਕੇ ਦੇ ਵਿੱਚ ਕੰਮ ਕਰਦੇ ਆ ਉਹਨਾਂ ਦੇ ਨਾਲ ਜੌਬ ਕਰਦਾ ਇਹਨਾਂ ਦਾ ਬੇਟਾ ਸੰਗੀਤਾ ਭੈਣ ਦਾ ਔਰ ਸੰਗੀਤਾ ਭੈਣ ਦੀ ਜਿਹੜੀ ਨਣ ਦਾ ਉਹ ਅੰਸ਼ੂਮਨ ਦੀ ਜਿਹੜੀ ਭਾਬੀ ਆ ਉਹਦੀ ਅੱਛੀ ਦੋਸਤ ਆ ਦੇਖੋ ਕਿੱਦਾਂ ਸਬੱਬ ਬਣੇ ਕਿੱਦਾਂ ਲਿੰਕ ਬਣੇ ਤੇ ਅੰਸ਼ੂ ਮਾਨਾਂ ਦੇ ਭਰਾ ਨੇ ਉੱਥੋਂ 25 ਲੱਖ ਰੁਪਈਆ ਭੇਜਿਆ ਉੱਥੇ ਇਲਾਜ ਨਹੀਂ ਹੋਇਆ ਪੈਸੇ ਵੀ ਖਤਮ ਹੋ ਗਏ ਉਹਨੂੰ ਫਿਕਰ ਸੀ ਮੇਰਾ ਭਰਾ ਇੰਡੀਆ ਦੇ ਵਿੱਚ ਫਸਿਆ ਬੈਠਾ ਇਲਾਜ ਵਾਸਤੇ ਉਹਨੇ ਆਪਣੇ ਰਿਸ਼ਤੇਦਾਰਾਂ ਨਾਲ ਹੀ ਗੱਲ ਕੀਤੀ ਫਿਰ ਉਹਨੇ ਆਪਣੇ EMPLOYEES ਨਾਲ ਗੱਲ ਕੀਤੀ ਫਿਰ ਜਿਹਦੇ ਉਹਨਾਂ ਦੇ EMPLOYEES ਸੀਗੇ ਤੇ ਸੰਗੀਤਾ ਭੈਣ ਦਾ ਬੇਟਾ ਤੇ ਫਿਰ ਉਹ ਆਪਣੀ ਮੰਮੀ ਪਾਪਾ ਨਾਲ ਗੱਲ ਕਰਦਾ ਤੇ ਇਹ ਭੈਣ ਸੰਗੀਤਾ ਤੇ ਦਵਿੰਦਰ ਵੀਰਾ ਸਾਡੀ ਨਮਕਰਨ ਭੈਣ ਆ ਜਿਹੜੀ ਉਦੇ ਰਾਹੀਂ ਸਾਡੇ ਨਾਲ ਸੰਪਰਕ ਕਰਦੇ ਆ ਅਸੀਂ ਫਿਰ ਹਾਂਮੀ ਭਰਦੇ ਆ ਵੀ ਬੰਬੇ ਤੋਂ ਸਾਤੋ ਤੱਕ ਲਿਆ ਨਹੀਂ ਹੋਣਾ ਵੀ ਜੇ ਤੁਸੀਂ ਲਿਆ ਆਵੋ ਜਾ ਕੇ ਤਾਂ ਅਸੀਂ ਕੋਈ ਗੱਲ ਨਹੀਂ ਜੋ ਮਦਦ ਹੋ ਸਕੂਗੀ ਅਸੀਂ ਕਰਾਂਗੇ ਤਾਂ ਫਿਰ ਸੰਗੀਤਾ ਭੈਣ ਤੇ ਦਵਿੰਦਰ ਵੀਰਾ ਜਾਂਦੇ ਆ ਚੰਡੀਗੜ੍ਹ ਤੋਂ ਬੰਬੇਓ ਚੰਡੀਗੜ੍ਹ ਰਹਿੰਦੇ ਦਵੇ ਸੰਗੀਤਾ ਭੈਣ ਤੇ ਦਵਿੰਦਰ ਜੀ ਤਾਂ ਉਹ ਜਾ ਕੇ ਚੰਡੀਗੜ੍ਹੋਂ ਬਾਇਏ 에ਅਰ ਅਨਸ਼ੂਮਨ ਨੂੰ ਹਸਪੀਟਲ ਤੋਂ ਛੁੱਟੀ ਕਰਵਾ ਕੇ ਇੱਥੇ ਲੈ ਕੇ ਆਉਂਦੇ ਹੁੰਦੇ ਆ ਹਸਪੀਟਲ 'ਚ ਛੁੱਟੀ ਨਹੀਂ ਕਰਾਉਂਦੇ ਸਾਰੀ ਉਹਨ ਗੈਸਟ ਹਾਊਸ ਦੇ ਵਿੱਚ ਪਏ ਹੁੰਦੇ ਆ ਸ਼ਿਮਨ ਜੀ ਦੋ ਹਫ਼ਤੇ ਉਹਨਾਂ ਨੇ ਹਸਪੀਟਲ ਦੇ ਵਿੱਚ ਰੱਖਿਆ ਜਿਹੜਾ ਵਾਕ ਹਾਰਟਡ ਹਸਪੀਟਲ ਸੀਗਾ ਉਸ ਤੋਂ ਬਾਅਦ ਉਹਨਾਂ ਨੇ ਇਹਨੂੰ ਗੈਸਟ ਹਾਊਸ 'ਚ ਸ਼ਿਫਟ ਕਰਤਾ ਗੈਸਟ ਹਾਊਸ ਵਾਲਾ ਬੰਦਾ ਜਿਹੜਾ ਸੀਗਾ ਉਹ ਇਹਨਾਂ ਤੋਂ ਹਰ ਰੋਜ਼ ਦਾ 3600 ਰੁਪਿਆ ਕਿਰਾਇਆ ਲੈਂਦਾ ਸੀ ਤੇ ਇੱਕ ਹਸਪੀਟਲ ਦੀ ਵਾਕ ਹਾਰਟਡ ਹਸਪੀਟਲ ਦੀ ਨਰਸ ਸਟਾਫ ਸੀ ਜਿਹੜੀ ਭੈਣ ਉਹ ਪੱਟੀ ਕਰਨ ਆਉਂਦੇ ਸੀ ਉੱਥੇ ਇਹ ਡਰੈਸਿੰਗ ਕਰਨ ਆਉਂਦੇ ਸੀਗੇ ਤੇ 7000 ਰੁਪਿਆ ਉਹ ਰੋਜ਼ ਕਿਤੋਂ ਪੱਟੀ ਦਾ ਲੈਂਦੇ ਸੀ ਡਰੈਸਿੰਗ ਦਾ ਲੈਂਦੇ ਸੀ ਹਰ ਰੋਜ਼ ਦਾ 7000 ਰੁਪਿਆ ਪੱਟੀ ਦਾ ਖਰਚਾ ਲਿਆ ਜਾਂਦਾ ਸੀ ਇਹਨਾਂ ਤੋਂ ਤੇ ਉਹ ਪੱਟੀ ਦਾ ਖਰਚਾ ਸੀ ਜਿਹੜਾ 7000 ਰੁਪਿਆ ਸੀ ਤੇ 3600 ਰੁਪਏ ਦਾ ਰਹਿਣ ਦਾ ਕਿਰਾਇਆ ਸੀ ਉੱਥੇ ਖਾਣ ਪੀਣ ਦਾ ਮਿਲਾ ਕੇ ਲਗਭਗ 15000 ਰੁਪਿਆ ਹਰ ਰੋਜ਼ ਦਾ ਇਹਨਾਂ ਦਾ ਲੱਗ ਰਿਹਾ ਸੀ ਉੱਥੇ ਤੇ ਇਹ ਬੰਦਾ ਉਥੇ 25 ਲੱਖ ਰੁਪਏ ਚ ਲੁੱਟਿਆ ਗਿਆ ਪੰਜਾਬ ਆਇਆ ਇੰਡੀਆ ਆਇਆ ਸੀ ਸੌਰੀ ਹਿੰਦੁਸਤਾਨ ਚ ਆਇਆ ਸੀ ਇਹ ਭਾਰਤ ਮਾਤਾ ਦੀ ਉਹ ਲਾਡਲਿਆ ਨੇ ਕਿਹਦਾ ਇਹਦੇ ਨਾਲ ਖੇਡ ਖੇਡਿਆ ਕਿੱਡੀ ਸ਼ਰਮ ਦੀ ਗੱਲ ਆ ਵੀ ਅਸੀਂ ਭਾਰਤੀ ਲੋਕ ਅੱਜ ਵਿਦੇਸ਼ੀਆਂ ਨਾਲ ਜ ਨਹੀਂ ਮਦਦ ਕਰਨੀ ਚਾਹੀਦੀ ਸੀ ਜਿਹੜਾ ਲੋੜਵੰਦ ਸੀਗਾ ਵਿਚਾਰਾ ਇਲਾਜ ਲਈ ਇੱਥੇ ਪਹੁੰਚਿਆ ਸੀਗਾ ਬੜੇ ਵਿਸ਼ਵਾਸ ਦੇ ਨਾਲ ਗੂਗਲ ਦੇ ਨਾਲ ਹੀ ਚੈੱਕ ਕਰਕੇ ਡਾਕਟਰਾਂ ਨਾਲ ਸਟਾਫ ਨਾਲ ਗੱਲ ਕਰਕੇ ਬੈਸਟ ਅਫਰੀਕਾ ਤੋਂ ਇੰਡੀਆ ਪਹੁੰਚਦਾ ਬੰਬੇ ਵਰਗੇ ਸ਼ਹਿਰ 'ਚ ਪਹੁੰਚਦਾ ਤੇ ਉੱਥੇ ਇਹਦੀ ਲੱਤ ਹਜੇ ਉਵੇਂ ਹੀ ਪਈ ਹੈ ਤਿੰਨ ਥਾਵਾਂ ਤੇ ਟੁੱਟੀ ਹੋਈ ਹੈ ਹੁਣ ਵੀ ਆ ਗਲੀ ਪਈ ਹੈ ਲਾਤਾ ਪਾਈਪ ਲੱਗੀ ਹੋਈ ਆ ਪਾਈਪ ਤੇ ਰਾਹੀਂ ਇਹਦੇ ਵਿੱਚੋਂ ਗੰਦਗੀ ਨਿਕਲ ਰਹੀ ਹੈ ਸੱਕ ਕਰਨ ਲਈ ਮਸ਼ੀਨ ਲਾਈ ਸੀ ਉਹ ਵੀ ਉਹਨਾਂ ਨੇ ਲਾ ਲਈ ਉੱਥੇ ਹੀ ਤੇ ਆ ਤੁਸੀਂ ਦੇਖੋ ਆ ਸਾਰਾ ਗਲਿਆ ਹੋਇਆ ਉੱਤੇ ਲਿਫਾਫਾ ਚਾੜਿਆ ਹੋਇਆ ਤੇ ਆ ਹੁਣ ਅਸੀਂ ਡਰੈਸਿੰਗ ਖੋਲੀ ਇਹਨਾਂ ਦੀ ਪੱਟੀ ਖੋਲੀ ਆ ਤੇ ਇਹਦੇ ਵਿੱਚੋਂ ਆ ਹਾਲਾਤ ਬਣੇ ਹੋਏ ਨਿਕਲੇ ਆ ਵਿੱਚੋਂ ਲਾਤੇ ਦੀ ਹਜੇ ਪਤਾ ਨਹੀਂ ਬਚੂਗੀ ਕਿ ਨਹੀਂ ਹੁਣ ਉਹ ਕੀ ਕਹਿੰਦੇ ਸੀਗੇ ਹੁਣ 7 ਲੱਖ ਰੁਪਇਆ ਮੰਗਦੇ ਸੀ ਇਹਨਾਂ ਤੋਂ 7 ਲੱਖ ਰੁਪਇਆ ਉਹ ਕਹਿੰਦੇ ਹੋਰ ਲੱਗੂਗਾ ਵੀ ਇਹਦੀ ਸਰਜਰੀ ਕਰਨੀ ਪਊਗੀ ਤੇ ਜਿਹੜਾ 25 ਲੱਖ ਰੁਪਇਆ ਸੀ ਉਹ ਵੀ ਖਤਮ ਹੋ ਗਿਆ ਸੀ ਸਿਰਫ ਇੱਕ 25000 ਰੁਪਇਆ ਇਹਨੇ ਕਿਤੇ ਲੁਕੋ ਕੇ ਅੰਦਰ ਕਿਤੇ ਰੱਖਿਆ ਹੋਇਆ ਸੀਗਾ ਆਪਦੇ ਕੱਪੜਿਆਂ ਦੇ ਵਿੱਚ ਪਾ ਕੇ ਰੱਖਦਾ ਸੀ ਜਿਵੇਂ ਅੰਡਰਵੀਅਰ ਚ ਜਾਂ ਕਿਤੇ ਵੀ ਜਿਵੇਂ ਵਾਪਸ ਜਾਣਾ ਹੋ ਮੇਰਾ ਕੋਈ ਹੱਲ ਨਹੀਂ ਹੋਊਗਾ ਮੈਂ 25000 ਦੀ ਟਿਕਟ ਕਰਾ ਕੇ ਬੈਸਟ ਅਫਰੀਕਾ ਦਾ ਚਲੇ ਜਾਊਂਗਾ ਵਾਪਸ ਤੇ ਕੱਲ ਜਦੋਂ ਭੈਣ ਸੰਗੀਤਾ ਭੈਣ ਤੇ ਦਵਿੰਦਰ ਵੀਰਾ ਲੈ ਕੇ ਆਏ ਇਹਨਾਂ ਨੂੰ ਕੱਲ ਉਦੋਂ ਇਹਨੇ 25000 ਰੁਪਏ ਅੰਦਰੋਂ ਕੱਢ ਕੇ ਲਕੋਇਆ ਹੋਇਆ ਉਹਨਾਂ ਨੂੰ ਦਿੱਤਾ ਵੀ ਇਹ 25000 ਰੁਪਏ ਮੈਂ ਰੈਂਟ ਵਾਸਤੇ ਰੱਖਿਆ ਸੀ ਵਾਪਸ ਜਾਣ ਲਈ ਵੀ ਤੁਸੀਂ ਰੱਖ ਲਓ ਤੁਸੀਂ ਮੈਨੂੰ ਜਹਾਜ਼ ਤੇ ਲੈ ਕੇ ਚੱਲਿਓ ਤੇ ਹਾਲਾਂਕਿ ਸੰਗੀਤਾ ਭੈਣ ਨੇ ਤੇ ਦਵਿੰਦਰ ਜੀ ਨੇ ਕੋਈ ਪੈਸਾ ਨਹੀਂ ਲਿਆ ਇਹਨਾਂ ਤੋਂ ਉਹਨਾਂ ਨੇ ਆਪ ਦੇ ਕੋਲੋਂ ਟਿਕਟ ਲਈ ਚੰਡੀਗੜ੍ਹੋਂ ਬੰਬੇ ਗਏ ਬੰਬੇ ਤੋਂ ਟਿਕਟਾਂ ਕਰਾ ਕੇ ਨਾਲ ਇਹਨਾਂ ਦੀ ਨਾਲੇ ਆਪਦੀ ਇਹਤੇ ਸੁਪਨਿਆਂ ਦੇ ਘਰ ਲੈ ਕੇ ਆਏ ਨੇ ਰਾਤ ਨੂੰ ਕਰੀਬ 10-11 ਵਜੇ ਸਾਡੇ ਕੋਲੇ ਪਹੁੰਚੇ ਇੱਥੇ ਬੰਬੇ ਵਰਗੇ ਸ਼ਹਿਰ ਦੇ ਵਿੱਚ ਤਾਂ ਪਹਿਲਾਂ ਵੀ ਸੁਣਦੇ ਸੀਗੇ ਵੀ ਐਸ ਦਾ ਕੁਝ ਹੁੰਦਾ ਉੱਥੇ ਚੋਰ ਬਹੁਤ ਨੇ ਉੱਥੇ ਠੱਗ ਬਹੁਤ ਨੇ ਜਿਹੜੇ ਲੁੱਟ ਲੈਂਦੇ ਆ ਗਿਆ ਨੂੰ ਪਰ ਇੱਕ ਵਿਦੇਸ਼ੀ ਬੰਦਾ ਜਿਹੜਾ ਪੇਸ਼ੈਂਟ ਆ ਉਹਨੂੰ ਵੀ ਲੁੱਟ ਲਿਆ ਘਟੋ ਘਟ ਪੇਸ਼ੈਂਟੇ ਦਾ ਤਰਸ ਕਰਦੇ ਯਾਰ ਇੰਨੀ ਕੀ ਤਾਂ ਸ਼ਰਮ ਖਾਂਦੇ ਬੰਦੇ ਯਾਰ ਪਰ ਇਨਸਾਨੀਅਤ ਦੇ ਨਾਂ ਤੇ ਇੱਥੇ ਸਭ ਕੁਝ ਮਿੱਟੀ ਹੋ ਜਾਂਦਾ ਜਿੱਥੇ ਪੈਸਾ ਚਾਹੀਦਾ ਨਾ ਪੈਸੇ ਅੱਗੇ ਕੁਝ ਨਹੀਂ ਬਚਦਾ ਪਰ ਇਹਦੀਆਂ ਤਿੰਨ ਬੇਟੀਆਂ ਵਾ ਇਹਦੀ ਵਾਈਫ ਵੀ ਹੈਗੀ ਆ ਉੱਥੇ ਹਨਾ ਤੇ ਇਹ ਵੀਰ ਸਿਓਰਾ ਲਿਓਨੀ ਨਾਂ ਦੇ ਕਿਸੇ ਕਸਬੇ 'ਚ ਉੱਥੇ ਬੈਸਟ افਰੀਕਾ ਦੇ ਵਿੱਚ ਰਹਿੰਦਾ ਸਿਓਰਾ ਲਿਓਨੀ ਨਾਂ ਤੇ ਤੇ ਉੱਥੇ ਰਹਿੰਦਾ ਮਾਂ-ਬਾਪ ਵੀ ਇਹਦੇ ਉੱਥੇ ਆ ਜਿੰਦਾ ਨੇ ਮੰਮੀ ਪਾਪਾ ਵੀ ਇਹਦੇ ਹੈਗੇ ਨੇ ਭਰਾ ਇਹਦਾ ਜੁਕੇ ਰਹਿੰਦਾ ਸਾਰੇ ਪੈਸੇ ਉਹਨੇ ਭੇਜੇ ਨੂੰ ਤੇ ਅੱਜ ਇਹ ਵੀਰੇ ਸੁਪਨਿਆਂ ਦੇ ਘਰ ਪਹੁੰਚ ਗਿਆ ਇੱਥੇ ਆਪਣੇ ਕੋਲੇ ਤੇ ਬਾਘੀਰੂ ਕਿਰਪਾ ਕਰਨ ਅੰਸ਼ੂ ਮਨਾਂ ਦਾ ਜਿਹੜਾ ਟ੍ਰੀਟਮੈਂਟ ਆ ਉਹ ਇੱਥੇ ਹੁਣ ਸ਼ੁਰੂ ਹੋਵੇ ਜਿਵੇਂ ਅਸੀਂ ਪੂਰੀ 100% ਕੋਸ਼ਿਸ਼ ਕਰਾਂਗੇ ਵੀ ਇਹ ਵੀਰ ਦੀ ਲੱਤ ਆ ਜਿਹੜੀ ਉਹ ਬਚ ਜਵੇ 7 ਲੱਖ ਰੁਪਏ ਪਤਾ ਨਹੀਂ ਉਹ ਕਾਹਦਾ ਮੰਗਦੇ ਸੀਗੇ ਵੀ ਇਹਨੂੰ ਲੁੱਟਣਦੇ ਹੋਏ ਹੋਏ ਸੀਗੇ ਹੁਣ ਇਹ ਜੀ ਪਹਿਲਾਂ ਤਾਂ ਡਰੈਸਿੰਗ ਕਰ ਕਰਕੇ ਸਾਫ਼ ਕਰਕੇ ਪਹਿਲਾਂ ਤੈਨੂੰ ਜਾਕ ਨੂੰ ਸਿਕਾਉਣ ਦੀ ਲੋੜ ਆ ਨਾ ਫਿਰ ਜਿਹੜੀ ਇਹਦੀ ਐਕਸਰੇ ਕਰਨ ਦੀ ਡਾਕਟਰ ਸਾਹਿਬ ਸਾਡੇ ਡਾਕਟਰ ਹੈਪੀ ਜੀ ਨੇ ਵੀ ਇਹਨਾਂ ਤੋਂ ਆਪਾਂ ਸਾਰੀ ਡਿਟੇਲ ਲੈਣੀ ਆ ਡਾਕਟਰ ਸਾਹਿਬ ਕੀ ਹੋਇਆ ਸੀ ਇਹਨਾਂ ਦਾ 13 ਜੂਨ 2024 ਚ ਐਕਸੀਡੈਂਟ ਕਰਕੇ ਆ ਬੌਂਡ ਟੁੱਟੀ ਸੀ ਜਿੱਥੇ ਇੱਥੇ ਇੱਕ ਇੰਪਲੈਂਟ ਪਾਇਆ ਗਿਆ ਸੀ ਇੱਕ ਇੱਥੇ ਇੰਪਲੈਂਟ ਪਾਇਆ ਗਿਆ ਸੀ ਇੱਕ ਇੱਥੋਂ ਟੁੱਟੀ ਹੋਈ ਆ ਦੋ ਥਾਵਾਂ ਤੋਂ ਇੱਕ ਜਗ੍ਹਾ ਤੋਂ ਇੱਕ ਆਇਆ ਹੈ ਤਾਂ ਚਾਰ ਥਾਵਾਂ ਟੁੱਟੀ ਹੋਈ ਆ ਆਪਰੇਸ਼ਨ ਤੋਂ ਬਾਅਦ ਇਹਨਾਂ ਨੂੰ ਫੀਵਰ ਆਣ ਲੱਗਿਆ ਚਾਰ ਤੋਂ ਪੰਜ ਹਫ਼ਤਿਆਂ ਬਾਅਦ ਜਿਹਦੇ ਕਰਕੇ ਉਹਨਾਂ ਨੇ ਆ ਇਮਪਲੈਂਟ ਕੱਢਤਾ ਸੀ ਇੱਥੋਂ ਪਾਸ ਆਣ ਲੱਗ ਗਈ ਇਮਪਲੈਂਟ ਕੱਢਤਾ ਉਹਨਾਂ ਨੇ ਇਮਪਲੈਂਟ ਕੱਢਣ ਤੋਂ ਬਾਅਦ ਉਹਨਾਂ ਨੇ ਫਿਰ ਇਹ ਮੁੰਬਈ ਆ ਗਏ ਆਪਣੇ ਕੋਲੇ ਮੁੰਬਈ ਉੱਥੇ ਇਹਨਾਂ ਦੀ ਡਰੈਸਿੰਗ ਹੋਈ ਹੈ ਉਹਨਾਂ ਨੇ ਉਹਨਾਂ ਨੇ ਬੈਕ ਮਸ਼ੀਨ ਲਾਈ ਹੈ ਕਿ ਪਾਸ ਨੂੰ ਬਾਹਰ ਕੱਢਣ ਲਈ ਤੇ ਹੁਣ ਜਦੋਂ ਆਪਣੇ ਕੋਲ ਆਇਆ ਤਾਂ ਨਾ ਬੈਕ ਮਸ਼ੀਨ ਹੈ ਹੁਣ ਤੇ ਆਹ ਐਕਸਰੇ ਉਹ ਹੁਣ ਤੁਸੀਂ ਦੇਖੋ ਜੀ ਵੀਰ ਦੀ ਇੱਕ ਤਾਂ ਆ ਦੋ ਥਾਵਾਂ ਤੁਹਾਡੀ ਟੁੱਟੀ ਹੋਈ ਆ ਨਾ ਤੇ ਆ ਹੱਡੀਆਂ ਦੋਨੇ ਟੁੱਟੀਆਂ ਹੋਈਆਂ ਆ ਵੀ ਹੱਡੀ ਟੁੱਟੀ ਹੋਈ ਆ ਵੀ ਟੁੱਟੀ ਹੋਈ ਆ ਮਤਲਬ ਚਾਰ ਟੁੱਟੇ ਹੱਡੀਆਂ ਦੇ ਹੋਏ ਹੋਏ ਆ ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਵੀ ਆਹ ਪਲਾਟਰ ਉਹਨੇ ਕੱਢਤਾ ਜਦੋਂ ਇਨਫੈਕਸ਼ਨ ਜ਼ਿਆਦਾ ਹੋ ਗਈ ਇਹਨਾਂ ਕੋਈ ਰਿਕਾਰਡ ਆ ਜਿਹੜਾ ਹਸਪੀਟਲ ਦੀ ਫਾਈਲ ਆ ਜੀ ਸਰ ਹਾਂਜੀ ਫਾਈਲ ਇਹ ਹਸਪੀਟਲ ਦੀ ਫਾਈਲ ਆ ਜੀ ਆਹ ਹਸਪੀਟਲ ਆ ਜੀ ਸ਼ਾਇਦ ਮੈਨੂੰ ਬੋਲਡਨ ਚ ਸਹੀ ਤਰੀਕੇ ਨਾਲ ਨਾਮ ਬੋਲਿਆ ਗਿਆ ਹੋਵੇ ਵਾਕ ਵਾਕ ਹਾਰਡਟ ਹਸਪੀਟਲ ਆ ਜੀ ਨਿਊ ਏਜ ਲਾਈਫ ਵਿਨਸ ਤੇ ਇਹ ਹਸਪਤਾਲ ਦਾ ਨਾਂ ਜਿਨ੍ਹਾਂ ਨੇ 25 ਲੱਖ ਰੁਪਏ ਵਨ ਕਰ ਲਿਆ ਲਾਈਫ ਤਾਂ ਵਨ ਨਹੀਂ ਹੋएगी ਲਾਈਫ ਤਾਂ ਨਹੀਂ ਜਿੱਤੀ ਉਹਨਾਂ ਨੇ ਇਸ ਬੰਦੇ ਦਾ 25 ਲੱਖ ਰੁਪਏ ਖਾ ਲਿਆ ਉਹਨਾਂ ਨੇ ਤੇ ਇਸ ਹਸਪੀਟਲ ਦੇ ਵਿੱਚ ਇੱਕ ਦੋ ਹਫ਼ਤੇ ਹਸਪੀਟਲ 'ਚ ਰਹਿੰਦਾ ਤੇ ਬਾਕੀ ਜਿਹੜੇ ਦਿਨ ਆ ਉਹ ਇਹ ਗੈਸਟ ਹਾਊਸ ਦੇ ਵਿੱਚ ਬਤੀਤ ਕਰਦਾ ਆ ਜਿਹੜੇ ਉਹਨਾਂ ਨੇ ਇਹਨਾਂ ਦੇ ਬਲੱਡ ਦੇ ਟੈਸਟ ਉਸ ਕੀਤੇ ਹੋਏ ਆ ਇਹ ਸਾਰੇ ਉਹ ਟੈਸਟ ਦੀਆਂ ਰਿਪੋਰਟਾਂ ਵੱਧ ਤੋਂ ਵੱਧ ਦੇ 5-7000 ਰੁਪਏ ਦੇ ਟੈਸਟ ਹੋਣਗੇ ਸਾਰੇ ਦੇ ਸਾਰੇ ਜੇ ਆਪਾਂ ਲੈਬ ਤੋਂ ਆਪਾਂ ਟੈਸਟ ਕਰਵਾਉਨੇ ਆ ਤਾਂ ਬਲੱਡ ਦੇ ਟੈਸਟ ਸੈਂਪਲ ਨੇ ਕੋਈ ਇਹਨਾਂ ਦੀ ਐਮ ਆਰ ਆਈ ਆ ਕੁਝ ਇਸ ਦਾ ਮੇਜਰ ਕੀ ਕੁਝ ਨਹੀਂ ਕੀਤਾ ਉਹਨਾਂ ਨੇ ਹਨਾ ਨਹੀਂ ਬੇੜਾ ਮਹਿੰਗਾ ਟੈਸਟ ਹੋਵੇ ਕੋਈ ਨਹੀਂ ਹੋਇਆ ਤਾਂ ਤੇ ਨਾਰਮਲ ਟੈਸਟ ਹੋਇਆ ਦੇਖੋ ਜਾਂ ਤੱਕ ਕੋਈ ਮੇਜਰ ਸਰਜਰੀ ਹੋਈ ਹੋਵੇ ਵੱਡੀ ਕੋਈ ਤਾਂ ਵੀ ਕਹੀਏ ਵੀ ਕੋਈ ਸਰਜਰੀ ਕੀਤੀ ਹੋਵੇ ਉਹ ਵੀ ਉਮੀ ਹੈ ਬਸ ਸਿਰਫ ਇੱਕ ਪੈਚ ਵਾਲੀ ਮਸ਼ੀਨ ਲਾਈ ਸੀ ਜਿਹੜੀ ਆ ਮਸ਼ੀਨ ਲੱਗੀ ਹੋਈ ਹੈ ਨਾ ਇਹ ਰੈਂਟ ਤੇ ਮਿਲਦੀ ਆ ਮਸ਼ੀਨ ਕਿਰਾਏ ਤੇ ਉਹ ਵੀ ਜਿੱਦਣੇ ਇੱਥੇ ਆਇਆ ਵਾਪਸ ਉਹ ਵੀ ਲਾ ਲਈ ਉਹਨਾਂ ਨੇ ਮਸ਼ੀਨ ਉੱਥੇ ਹੀ ਇਹਦੇ ਕੀ ਕਰਦੀ ਹੈ ਮਸ਼ੀਨ ਅੰਦਰੋਂ ਸੱਕ ਕਰਦੀ ਹੈ ਖਿੱਚਦੀ ਆ ਜਿਹੜੀ ਅੰਦਰ ਪਸ ਹੁੰਦੀ ਉਹਨੂੰ ਬਾਹਰ ਕੱਢੀ ਜਾਂਦੇ ਖਿੱਚ-ਖਿੱਚ ਕੇ ਉਹ ਮਸ਼ੀਨ 'ਚ ਦੱਬਾ ਜਉਦਾ ਭਰ ਜਾਂਦਾ ਫਿਰ ਉਹਨੂੰ ਖਾਲੀ ਕਰ ਦਿੰਦੇ ਆ ਫਿਰ ਦੁਬਾਰਾ ਉਹ ਕੰਮ ਕਰੀ ਜਾਂਦੇ ਉਹ ਇੱਥੇ ਵੀ ਸਾਡੇ ਰੈਂਟ ਤੇ ਮਸ਼ੀਨਾਂ ਦਿੰਦੇ ਆ ਹਸਪਤਾਲਾਂ 'ਚ ਵੱਡਿਆਂ ਦੇ ਵਿੱਚ ਤੇ ਉਹ ਮਸ਼ੀਨ ਲਾਈ ਹੋਈ ਸੀ ਤੇ ਇੰਨੇ ਦੇ ਵਿੱਚ ਹੀ ਉਹਨਾਂ ਨੇ 25 ਲੱਖ ਰੁਪਏ ਦਾ ਮਿੱਟੀ ਕਰਤਾ 25 ਲੱਖ ਦੇ ਵਿੱਚੋਂ ਸਿਰਫ 25000 ਰੁਪਏ ਬਚਿਆ ਇਸ ਬੰਦੇ ਕੋਲੇ ਤੇ ਕੱਲ ਰਾਤ ਜਦੋਂ ਸੰਗੀਤਾ ਭੈਣ ਤੇ ਦਵਿੰਦਰ ਵੀਰਾ ਲੈ ਕੇ ਆਏ ਨੇ ਤੇ ਇਸ ਵੀਰ ਦੀ ਮਤਲਬ ਜੇਬ ਦੇ ਵਿੱਚ ਸਿਰਫ ਉਹ 25000 ਰੁਪਿਆ ਸੀ ਤੇ ਡਾਕਟਰ ਸਾਹਿਬ ਇਹਨਾਂ ਦਾ ਮਤਲਬ ਜਿਵੇਂ ਟ੍ਰੀਟਮੈਂਟ ਤੁਸੀਂ ਦੱਸਦੇ ਹੋ ਕੋਈ ਹੋਰ ਉਹਨਾਂ ਨੇ ਕੋਈ ਕਿੱਥੇ ਆਜੇ ਤੋਂ ਸਰਜਰੀ ਕੀਤੀ ਕੋਈ ਇਹਨਾਂ ਦੀ ਸਰਜਰੀ ਇੱਥੇ ਕੋਈ ਨਹੀਂ ਹੋਈ ਹੈ ਬਸ ਉਹਨਾਂ ਨੇ ਸਫਾਈ ਕੀਤੀ ਹੈ ਤੇ ਮਸ਼ੀਨ ਲਾਈ ਹੈ ਹਸਪਤਾਲ ਵਿੱਚ ਦਾਖਲ ਹੈ ਤੇ ਇੱਥੋਂ ਇਹ ਬਾਈ ਠੀਕ ਇੱਕ ਤਾਂ ਲੈਂਗੁਏਜ ਬਾਰਡਨ ਹੈ ਨਾ ਮੈਨੂੰ ਅੰਗਰੇਜ਼ੀ ਵਾਲੀ ਆਉਂਦੀ ਨਹੀਂ ਪੜਨੀ ਨਹੀਂ ਬੋਲਣੀ ਨਹੀਂ ਆਉਂਦੀ ਕਿ ਤੇ ਬਾਈ ਅੰਗਰੇਜ਼ੀ ਚ ਬੋਲਦਾ ਜ਼ਿਆਦਾ ਤੇ ਪਰ ਫਿਰ ਵੀ ਸਾਡੇ ਸਾਰੇ ਸਟਾਫ ਦੇ ਮੈਂਬਰ ਇਹਦੇ ਨਾਲ ਗੱਲ ਕਰਦੇ ਨੇ ਹਾਊਸ ਫੀਲ ਹੇਅਰ ਯੂ ਆਰ ਨਾਟ ਅਫਰੇਡ ਹੋਰ ਯੂ ਆਰ थैंक यू नो प्रॉब्लम डोंट वरी ट्राई माई बेस्ट नो नो प्रॉब्लम और कॉल फैमिली इन्हें फोन दिखे का ਇਦੇ ਕੋਲੇ ਇੱਕ ਫੋਨ ਸੀਗਾ ਜੀ ਇਹ ਉਹ ਫੋਨ ਤੋਂ ਆਪਣੀਆਂ ਬੇਟੀਆਂ ਦੇ ਨਾਲ ਗੱਲ ਕਰਦਾ ਆਪਣੀ ਵਾਈਫ ਦੇ ਨਾਲ ਵੀ ਗੱਲ ਕਰ ਲੈਂਦਾ ਰੋਜ਼ ਉਹ ਵੀ ਵਿਚਾਰੇ ਇਹਨੂੰ ਵਾਪਸ ਸੱਦ ਰਹੇ ਆ ਉਹ ਵੀ ਕਹਿ ਰਹੇ ਆ ਵੀ ਤੂੰ ਵਾਪਸ ਆ ਜਾ ਮੁੜਿਆ ਇੱਥੇ ਨਾ ਹੁਣ ਤੁਸੀਂ ਸੋਚ ਕੇ ਦੇਖੋ ਵੀ ਸਾਰਾ ਪੈਸਾ ਵੀ ਖਰਾਬ ਕਰ ਲਿਆ ਤੇ ਕੋਲੇ ਟਿਕਟ ਜੋਗੇ ਪੈਸੇ ਰਹਿ ਗਏ ਹੁਣ ਇਹ ਵਿਚਾਰਾ ਵਾਪਸ ਜਾਣ ਜੋਗਾ ਵੀ ਨਹੀਂ ਉੱਥੇ ਪਿਆ ਬਸ ਇੱਕ ਰਿਕਵੈਸਟ ਕਰ ਰਿਹਾ ਸੀ ਵੀ ਮੇਰਾ ਕਿਸੇ ਤਰੀਕੇ ਟਰੀਟਮੈਂਟ ਕਰਵਾ ਦੋ ਉਹ ਸਾਰੀਆਂ ਵੀਡੀਓ ਅਸੀਂ ਇਸ ਵੀਡੀਓ ਦੇ ਨਾਲ ਜੋੜੀਆਂ ਹੋਈਆਂ ਵਾ ਹੁਣ ਸੋ ਆਮ ਹੇਅਰ ਆਮ ਹੇਅਰ ਵਿਦ ਧੇਅ ਧੇਅ ਆਰ ਸੋ ਧੇਅ ਆਰ ਸੋ ਨਾਈਸ ਵਿਦ ਮੀ ਧੇਅ ਆਰ ਓਕੇ ਟੂ ਆਹ ਦੈਟਸ ਗੁੱਡ ਦੈਟਸ ਰੀਲੀ ਰੀਲੀ ਗੁੱਡ ਨਮਸਤੇ ਹਾਈ ਹਾਈ ਹਾਊ ਆਰ ਯੂ ਯਾ ਅਨਸੂਬਾਨ ਥੈਂਕ ਯੂ ਇੰਸਾਪ ਨੋ ਡੋਨਟ ਵਰੀ ਟੈਂਸ਼ਨ ਆਹ I am uh, uh, try to treatment best treatment in the charity. I help her in the God. That was way so I yeah, am put na uh, Priyanka the hospital in Mumbai. So but uh -huh. where the doc the doctor mumbai where for can take care of me. But sometime a Sunday go come then go come pull another for cleaner but clean cleaner now and just open our you Okay, well, again, for, for, for it to get like uh, air. Yeah. एक्सैक्टली प्रियंका सिस्टर इज माई सिस्टर प्रियंका यू कॉल टू बॉम्बई तो डोंट वरी आई एम ट्राई माई टीम हॉस्पिटल हाई टीम डोन्ट वरी नो वरी Hey, pick up your video call I think we can enjoy there. Because yesterday they, they behold my phone, so I'll not be able to use my phone. So then they try for call for clarify hey, to me. Yeah, I know I appreciate it. Don't, I don't worry. worry. Okay, no anytime time there. call me, anytime this number call, and I call you yeah. information, oh, you're broke. Okay. Okay. Then you call oh, at any what, time? What's 10. your name? Gurpreet. Yeah, what's your name? Gurpreet. Okay. Okay, see yeah. that now. Okay, okay bro. I'll save that now. Thank okay, you very much. see you later bye. Anyway. No he will come here. he want to come here in March. Sure, okay. he can. Okay. He can. He can. This okay. Yeah, it anyway, will he want to come. Most welcome, most welcome anytime, most welcome. Yeah, I'm coming. I have a key I don't know whether can you see. Can oh. You see yes, yes, yes. Just treatment. ਅਸੀਂ ਆਪਣੇ ਵੱਲੋਂ ਕੋਸ਼ਿਸ਼ ਕਰ ਰਹੇ ਹਾਂ ਜੀ ਵੀ ਇਸ ਭਰਾ ਦੇ ਨਾਲ ਕਮਿਊਨੀਕੇਸ਼ਨ ਗੈਪ ਆ ਜਿਹੜਾ ਉਹਨੂੰ ਵੀ ਅਸੀਂ ਕਿਸੇ ਤਰੀਕੇ ਘਟਾਈਏ ਇਹਨਾ ਜਿੰਨੀਆਂ ਗੱਲਾਂ ਇਹਨੂੰ ਪੰਜਾਬੀ ਸਿਖਾਉਣ ਦੀ ਵੀ ਕੋਸ਼ਿਸ਼ ਕਰਾਂਗੇ ਵੀ ਅਸੀਂ ਇਹ ਅੰਗਰੇਜ਼ੀ ਬੋਲ ਰਹੇ ਹਾਂ ਤੇ ਇਹ ਵੀ ਸਾਡੀ ਭਾਸ਼ਾ ਬੋਲੇ ਹਨ ਬੇਟੀਆਂ ਮਤਲਬ ਉੱਥੇ ਵਿਚਾਰਾ ਨਹੀਂ ਹੁੰਦਾ ਤਨ ਬੇਟੀਆਂ ਵਾਲਾ ਉੱਥੇ ਬੇਟੀਆਂ ਨੂੰ ਤੇ ਬੇਟਿਆਂ ਨੂੰ ਬਰਾਬਰੀ ਸਮਝਿਆ ਜਾਂਦਾ ਚਾਹੇ ਉਹ ਕੰਟਰੀਆਂ ਸਾਡੇ ਤੋਂ ਪਿੱਛੇ ਨੇ ਪਰ ਸਾਡੇ ਇੱਥੇ ਜਦੋਂ ਬੇਟੀ ਦਾ ਨਾਂ ਲੈਨੇ ਆ ਉੱਥੇ ਬੰਦੇ ਦਾ ਮੂੰਹ ਐਦਾਂ ਦਾ ਹੋ ਜਾਂਦਾ ਅਫਸੋਸ ਵਾਲਾ ਵੀਰ ਤਾਂ ਵਿਚਾਰੇ ਦੇ ਤਿੰਨ ਬੇਟੀਆਂ ਵੀ ਆ ਪਰ ਇਸ ਬੰਦੇ ਲਈ ਸਿਰਫ ਇੰਨੀ ਅਰਦਾਸ ਦੀ ਲੋੜ ਆ ਇੰਨੀ ਦੁਆ ਦੀ ਲੋੜ ਆ ਵੀ ਇਹ ਠੀਕ ਹੋ ਕੇ ਜਾਵੇ ਵਾਪਸ ਆਪਣੇ ਵਾਸਤੇ ਵੀ ਇੱਕ ਮਾਣ ਵਾਲੀ ਗੱਲ ਹੋਊਗੀ ਕਿਉਂਕਿ ਜਿੰਨੀ ਆਪਾਂ ਇੱਥੇ ਆਏ ਨਾ ਇਹਦੇ ਨਾਲ ਮਾੜਾ ਕੀਤਾ ਵਾ ਉਹਦੀ ਪਰਭਾਈ ਇਹੀ ਆ ਵੀ ਜੇ ਇੱਥੋਂ ਠੀਕ ਹੋ ਕੇ ਜਾਵੇ ਤਾਂ ਹੀ ਸਾਡੀ ਇੱਜ਼ਤ ਆ ਜਿਹੜੀ ਉਹ ਵਾਪਸ ਬਚਦੀ ਆ ਨਹੀਂ ਤਾਂ ਇਹ ਬੰਦੇ ਦਾ ਐਕਸਪੀਰੀਅੰਸ ਜਿਹੜਾ ਇੰਡੀਆ ਦੇ ਨਾਲ ਰਿਹਾ ਇੱਥੇ ਭਾਰਤ ਦੇ ਨਾਲ ਰਿਹਾ ਇਹਦਾ ਐਕਸਪੀਰੀਅੰਸ ਉਹ ਬੜਾ ਮਾੜਾ ਰਿਹਾ ਸ਼ਾਇਦ ਜਿੰਦਗੀ 'ਚ ਕਦੇ ਇੰਡੀਆ ਵੱਲ ਨੂੰ ਮੂੰਹ ਨਾ ਕਰੇ ਤੇ ਇਹ ਕਦੇ ਵੀ ਕਿਸੇ ਨੂੰ ਰეკਮੈਂਡ ਵੀ ਨਹੀਂ ਕਰੂਗਾ ਵੀ ਤੁਸੀਂ ਇੰਡੀਆ ਜਾਇਓ ਟ੍ਰੀਟਮੈਂਟ ਲਈ ਤਾਂ ਖਾਸ ਕਰਕੇ ਨਹੀਂ ਜਾਣ ਨੂੰ ਇਹ ਕਹੂਗਾ ਵੀ ਉੱਥੇ ਤਾਂ ਲੁੱਟ ਲੈਣਦੇ ਲੋਕ ਹਨਾ ਪਰ ਇੱਥੋਂ ਇਹ ਇੱਕ ਚੰਗਾ ਸਨੇਹਾ ਲੈ ਕੇ ਜਾਵੇ ਇੱਥੋਂ ਇੱਕ ਚੰਗੀਆਂ ਯਾਦਾਂ ਲੈ ਕੇ ਜਾਵੇ ਇਹ ਪਲੀਜ਼ ਸਾਰੇ ਅਰਦਾਸ ਕਰਿਓ ਬਾਬਾ ਜੀ ਸਾਨੂੰ ਸਮੱਤ ਬੁੱਧੀ ਬਖਸ਼ਣ ਸਾਡੀ ਟੀਮ ਨੂੰ ਸਮੱਤ ਬੁੱਧੀ ਬਖਸ਼ਣ ਹਿੰਮਤ ਬਖਸ਼ਣ ਅਸੀਂ ਇਸ ਪ੍ਰਦੇਸੀ ਵੀਰ ਦੀ ਮਦਦ ਕਰ ਸਕੀਏ ਵਾਹਿਗੁਰੂ ਜੀ ਕਾ ਖਾਲਸਾ Yeah, how are you? Um, the accident to be start with, I, I came from Sierra Leone, but not South Africa. It's West Africa, Sierra Leone. Yes, we don't have. Um, I have this accident since July, July twenty-seven in my country, Sierra Leone. But mm -hmm. I try to um, mend this accident. I don't have finances to do that, so I have a, a, some of my. Relative who assists me to come to Mumbai, so they assist me for the flight and came. I went to the because one of my brother googled this hospital on the, on the, the website. Nobody hospital called them and tell them about my leg. So we booked a flight. I came since the 14th of December. I came in Mumbai. So the hospital arrange taxi for me, picked me up in the airport directly the hospital. So I spent almost two weeks in the hospital. But the funding is my problem. They call for two months, finance, finance, finance. I don't, I can't afford anymore. So I decided to move from the hospital. The hospital try to find a cheap guest house for me around. So I went to the guest house. Still, I'm, I'm in the guest house, spend still money. I even have some debt in the guest house. I don't, I can't afford any, anything. So that's why I'm asking for a help. So any charity organization, NGO, to help me to fix my food. I have three girls in my country. Um, they check on me every day. They call me, in video call. Dad, when are you coming? Dad, what's going on? I just I just said to to them that I'm coming very soon. Just wait for me. I'm trying because the country I came from is a less privileged country we yeah, are really really suffering in that country Saudi Arabia. so that, <laughs> that's my story for now